ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਆ, ਕੁਝ ਕੁ ਜਿਹੜੇ ਵਿਚਾਰ ਸਾਂਝੇ ਕਰਨੇ ਆ ਜਿਹੜੀ ਮੱਕੀ ਦੀ ਬਿਜਾਈ ਕਿਸਾਨ ਵੀਰ ਕਰਦੇ ਆ। ਖਾਸ ਤੌਰ 'ਤੇ ਪਿਛਲੇ ਸਾਲ ਬਹੁਤ ਵੱਡਾ ਰਕਬਾ ਲੱਗਿਆ ਮੱਕੀ ਦਾ ਅਚਾਰ ਬਣਾਉਣ ਵਾਸਤੇ, ਸਾਈਲੇਜ ਬਣਾਉਣ ਵਾਸਤੇ, ਜਿਹੜਾ ਕਿ ਗੈਰ ਫਸੀ ਫਲੀਦਾਰ ਜਿਹੜੇ ਚਾਰੇ ਹੁੰਦੇ ਆ ਉਹਨਾਂ ਤੋਂ ਬਣਾਇਆ ਜਾਂਦਾ, ਜਿਹਦੇ ਵਿੱਚ ਸਟਾਰਚ ਜ਼ਿਆਦਾ ਹੁੰਦਾ, ਪ੍ਰੋਟੀਨ ਘੱਟ ਹੁੰਦਾ। ਅਤੇ ਖਾਸ ਤੌਰ 'ਤੇ ਜਦੋਂ ਚਾਰੇ ਦੀ ਘਾਟ ਹੁੰਦੀ ਹੈ ਮਈ, ਜੂਨ, ਨਵੰਬਰ, ਦਸੰਬਰ 'ਚ, ਜਿਹੜੇ ਡੇਅਰੀ ਫਾਰਮਿੰਗ ਕਿਸਾਨ ਵੀਰ ਕਰਦੇ, ਵੱਡੀ ਮਾਤਰਾ ਵੱਡੀ ਗਿਣਤੀ ਦੇ ਵਿੱਚ ਜਿਨ੍ਹਾਂ ਨੇ ਪਸ਼ੂ ਰੱਖੇ ਹੋਏ ਆ, ਉਹਨਾਂ ਲਈ ਜਿਹੜਾ ਸਾਈਲੇਜ ਹੈ ਇਹ ਬਹੁਤ ਫਾਇਦੇਮੰਦ ਹੈ ਅਤੇ ਉਹੀ ਜਿਹੜਾ ਹੈਗਾ ਇਹਦਾ ਅਚਾਰ ਸਹੀ ਤਰੀਕੇ ਬਣਾ ਕੇ ਵਰਤਦੇ ਆ। ਪਿਛਲੇ ਸਾਲ ਜਿਨ੍ਹਾਂ ਨੇ ਘੱਟ ਪਸ਼ੂ ਰੱਖੇ ਸੀ ਕਿਸਾਨ ਵੀਰਾਂ ਨੇ, ਜਿਨ੍ਹਾਂ ਨੇ ਚਾਰ ਪੰਜ ਪਸ਼ੂ ਜਾਂ ਦੋ ਦੋ ਵਾਲੇ ਵੀ ਮੈਂ ਦੇਖਿਆ ਕਿ ਉਹ ਸਾਈਲੇਜ ਬਣਾ ਰਹੇ ਆ। ਜਿਹੜਾ ਸਾਈਲੇਜ ਬੇਸਿਕਲੀ ਜਿਹੜੇ ਡੇਅਰੀ ਫਾਰਮਰ ਵਰਤਦੇ, ਉਹ ਵਰਤਦੇ ਕਿ ਜਦੋਂ ਹਰੇ ਚਾਰੇ ਦੀ ਘਾਟ ਆ ਗਈ ਜਾਂ ਕਈ ਵੱਡੀ ਮਾਤਰਾ 'ਚ ਹਰਾ ਚਾਰਾ ਚਾਹੀਦਾ ਹੁੰਦਾ, ਜਿੱਥੇ ਮੰਨ ਲਓ ਸੌ ਪਸ਼ੂ ਰੱਖਿਆ ਹੋਇਆ ਜਾਂ ਪੰਜਾਹ ਪਸ਼ੂ ਰੱਖਿਆ, ਦੋ ਸੌ ਪਸ਼ੂ ਰੱਖਿਆ, ਤਾਂ ਉਹ ਨਾਲ ਕੁਛ ਕੁਆਂਟਿਟੀ ਇਹਦੀ ਵਰਤ ਲੈਂਦੇ ਆ। ਡਰਾਈ ਮੈਟਰ ਇਹ 'ਚ ਪੂਰੀ ਜਿਹੜੇ ਚਾਰੇ ਦੇ ਵਿੱਚ ਹੋਵੇ ਤਾਂ ਉਹ ਤੋਂ ਜਿਹੜਾ ਹੈਗਾ ਪੂਰਾ ਡਰਾਈ ਮੈਟਰ ਕੰਟੈਂਟ ਕਰਕੇ ਅਤੇ ਨਾਲ ਕੁਛ ਮਾਤਰਾ 'ਚ ਸਾਈਲੇਜ ਦੇ ਕੇ ਕੁਛ ਹਰਾ ਚਾਰਾ, ਕੁਛ ਜਿਹੜਾ ਹੈਗਾ ਡਰਾਈ ਫੋਡਰ ਹੋ ਗਿਆ, ਮਤਲਬ ਤੂੜੀ ਵਗੈਰਾ ਹੋ ਗਈ, ਕੁਛ ਉਹਨਾਂ ਦੀ ਫੀਡ ਹੋ ਗਈ, ਇਹ ਰਲਾ ਮਿਲਾ ਕੇ ਜਿਹੜਾ ਉਹ ਬੈਲੈਂਸ ਡਾਈਟ, ਮਿਨਰਲਸ, ਵਿਟਾਮਿਨਸ ਹੋ ਗਏ ਜਿਹੜੇ ਮਿਕਸਚਰ ਹੁੰਦੇ ਆ, ਅਤੇ ਫਿਰ ਉਹ ਡੇਅਰੀ ਫਾ ਜਿਹੜੇ ਆਪਦੇ ਪਸ਼ੂ ਆ ਉਹਨਾਂ ਨੂੰ ਦਿੰਦੇ ਤਾਂ ਜੋ ਵਧੀਆ ਪ੍ਰੋਡਕਸ਼ਨ ਉਹ ਜਿਹੜੀ ਦੁੱਧ ਦੀ ਲੈ ਸਕਣ। ਪਰ ਇਹਦੇ ਵਿੱਚ ਕੀ ਹੋਇਆ ਕਿ ਮੱਕੀ ਦਾ ਰਕਬਾ ਪਿਛਲੇ ਸਾਲ ਕਿਸਾਨ ਵੀਰਾਂ ਨੇ ਥੋੜ੍ਹੇ ਥੋੜ੍ਹੇ ਪਸ਼ੂਆਂ ਵਾਲੇ ਨੇ ਵੀ ਮੱਕੀ ਬੀਜੀ। ਮੱਕੀ ਹੈ ਜਿਹੜੀ ਸਹੀ ਬਹਾਰ ਰੁੱਤ ਦੀ ਮੱਕੀ ਵਾਲੀ ਥਾਂ 'ਤੇ ਕਿਸਾਨ ਵੀਰ ਬੀਜਦੇ ਇਹਨੂੰ, ਕਣਕ ਤੋਂ ਬਾਅਦ ਬੀਜਦੇ ਆ, ਜਿਹੜੀ ਕਿ ਮਈ 'ਚ ਬਿਜਾਈ ਇਹਦੀ ਚਲੀ ਜਾਂਦੀ ਹੈ, ਅਪ੍ਰੈਲ ਐਂਡ ਜਾਂ ਮਈ 'ਚ, ਜਿਹੜਾ ਕਿ ਬਿਜਾਈ ਦਾ ਸਮਾਂ ਹੀ ਨਹੀਂ ਹੈਗਾ। ਮੱਕੀ ਬਿਜਾਈ ਦਾ ਜਾਂ ਤਾਂ ਸਮਾਂ ਹੁੰਦਾ ਬਹਾਰ ਰੁੱਤ ਦੀ ਮੱਕੀ ਜਿਹੜੀ ਹੈਗੀ ਆ ਜਨਵਰੀ ਐਂਡ ਤੋਂ ਲੈ ਕੇ ਪੰਦਰਾਂ ਫਰਵਰੀ, ਵੀਹ ਫਰਵਰੀ ਤੱਕ, ਜਾਂ ਫਿਰ ਲੱਗਦੀ ਹੈ ਜਾ ਕੇ ਜੂਨ ਜੁਲਾਈ 'ਚ ਬਿਜਾਈ ਹੁੰਦੀ ਹੈ ਮੱਕੀ ਦੀ। ਇਹ ਜਿਹੜਾ ਸਮਾਂ ਹੈ ਜਿਹੜੀ ਆਪਾਂ ਅਪ੍ਰੈਲ 'ਚ ਜਾਂ ਮਈ 'ਚ, ਮਾਰਚ ਦੇ ਐਂਡ 'ਚ ਵੀ ਜਿਹੜੀ ਮੱਕੀ ਬੀਜਾਂਗੇ, ਉਹਦੇ ਵਿੱਚ ਕਿਉਂਕਿ ਜਿਹੜਾ ਅਚਾਰ ਬਣਾਉਣ ਵਾਸਤੇ ਸਹੀ ਜਿਹੜੀ ਸਥ ਸਟੇਜ ਹੈ ਉਹ ਹੈਗੀ ਆ ਜਦੋਂ ਸੂਤ ਕਰ ਛੱਲੀਆਂ ਦੇ ਵਿੱਚ ਸੂਤ ਪੈਂਦਾ, ਸਿਲਕਿੰਗ ਅਤੇ ਦੋਧਾ ਬਣਦਾ। ਇਹਨਾਂ ਦੇ ਵਿੱਚ ਪਰ ਪਰਾਗਣ ਸੁੱਕ ਜਾਂਦੇ, ਦਾਣੇ ਬਣਦੇ ਹੀ ਨਹੀਂ। ਜਿਹੜੀ ਜਿਹੜੀ ਮਤਲਬ ਟਾਈਮ 'ਤੇ ਆਪਾਂ ਮੱਕੀ ਬੀਜਦੇ ਹਾਂ ਉਹਦੀ ਕੁਆਲਿਟੀ ਨਹੀਂ ਬਣਨੀ ਹੈ। ਦੂਸਰੇ ਨੰਬਰ 'ਤੇ ਜਿਹੜੇ ਮੈਂ ਤਿੰਨ ਨੁਕਸਾਨ ਮੈਂ ਦੱਸਿਆ ਜਿਹੜੇ ਵੱਡੇ ਦੱਸ ਰਿਹਾ ਤੁਹਾਨੂੰ। ਇੱਕ ਤਾਂ ਕੀ ਹੋਇਆ ਕਿ ਆਪਾਂ ਮੱਕੀ ਹੈ ਜਿਹੜੀ ਐਗਜ਼ਾਸਟਿਵ ਕਰੋਪ ਆ, ਜਿਨ੍ਹਾਂ ਨੂੰ ਨਹੀਂ ਵੀ ਜ਼ਰੂਰਤ ਉਹਨਾਂ ਨੇ ਵੀ ਮੱਕੀ ਬੀਜ ਲਈ, ਖੇਤ ਦੇ ਵਿੱਚੋਂ ਮਾਈਨਿੰਗ ਕਰ ਲਈ, ਤੱਤ ਕੱਢ ਲਏ, ਨਾਲ ਦੀ ਨਾਲ ਅਗਲਾ ਝੋਨਾ ਜਾਂ ਬਾਸਮਤੀ ਆਪਾਂ ਲਾਉਣਾ ਜੀ 'ਤੇ ਆਪਾਂ ਨੂੰ ਵੱਧ ਖਰਚਾ ਪਾਉਣਾ ਪਊ ਕਰਨਾ ਪਊਗਾ। ਦੂਸਰਾ ਨੁਕਸਾਨ, ਇੱਕ ਤਾਂ ਜ਼ਮੀਨ ਦੀ ਜਾਨ ਕੱਢਤੀ, ਦੂਸਰਾ ਖਰਚਾ ਵੱਧ ਗਿਆ ਅਗਲੀ ਫਸਲ ਦਾ। ਤੁਰਦਾ ਨਹੀਂ ਹੈਗਾ ਝੋਨਾ ਜਾਂ ਬਾਸਮਤੀ, ਨਾਲ ਦੀ ਨਾਲ ਹੀ ਬਿਜਾਈ ਹੈ ਨਾ। ਜਾਂ ਤਾਂ ਜਿਵੇਂ ਬਹਾਰ ਰੁੱਤ ਦੀ ਮੱਕੀ ਬੀਜੀ ਫਰਵਰੀ ਦੇ ਵਿੱਚ, ਇੱਕ ਸੌ ਵੀਹ ਦਿਨ ਦੀ ਫਸਲ ਆ, ਉਦੋਂ ਬਾਅਦ ਥੋੜ੍ਹਾ ਜਿਹਾ ਵੀਹ ਦਿਨ ਦਾ, ਪੱਚੀ ਦਿਨ ਕੋਈ ਸਾਹ ਆਇਆ ਵਾਹਣ ਨੂੰ, ਫਿਰ ਆਪਾਂ ਅਗਲੀ ਫਸਲ ਬੀਜੀ। ਇਹ 'ਚ ਬਿਲਕੁਲ ਗੈਪ ਨਹੀਂ ਪੈਂਦਾ, ਕਣਕ ਨਾਲ ਹੀ ਨਾਲ ਮੱਕੀ, ਨਾਲ ਹੀ ਨਾਲ ਅੱਗੇ ਬਾਸਮਤੀ ਝੋਨਾ ਹੋ ਗਿਆ ਜਾਂ ਝੋਨਾ ਹੋ ਗਿਆ, ਜੋ ਵੀ ਹੋ ਗਿਆ ਲੇਟ। ਦੂਸਰਾ, ਤੀਸਰਾ ਪਾਣੀ, ਜਿਹੜੀ ਟਾਈਮ 'ਤੇ ਆਪਾਂ ਬੀਜਦੇ ਇੰਨਾ ਜ਼ਿਆਦਾ ਪਾਣੀ ਲੱਗਦਾ ਕਿ ਆਪਾਂ ਮਤਲਬ ਕਹਿ ਹੀ ਨਹੀਂ ਸਕਦੇ ਕਿ ਝੋਨੇ ਦੇ ਨਾਲੋਂ ਵੱਧ ਪਾਣੀ ਆਪਾਂ ਇਹਦੇ ਵਿੱਚ, ਮਤਲਬ ਦੂਜੇ ਦਿਨ ਤੀਜੇ ਦਿਨ ਪਾਣੀ ਇਹਨੂੰ ਛੱਡਣਾ ਪੈਣਾ, ਨਾਲ ਹੀ ਝੋਨਾ ਸ਼ੁਰੂ ਹੋ ਗਿਆ। ਉਹਦੇ ਵਿੱਚ ਤਾਂ ਚਲੋ ਮੀਂਹ ਸ਼ੁਰੂ ਹੋ ਜਾਂਦੇ, ਉਹ 'ਚ ਸਗੋਂ ਬੱਚਤ ਰਹਿੰਦੀ, ਮੱਕੀ 'ਚ ਇਹ 'ਚ ਵੱਧ ਪਾਣੀ ਲੱਗ ਜਾਂਦਾ। ਜਿਹੜੀ ਆਪਾਂ ਪੰਦਰਾਂ ਫਰਵਰੀ ਤੱਕ ਬੀਜਣੀ ਆ, ਉਹਦੇ ਵਿੱਚ ਹਜੇ ਇੱਕ ਜਿਹੜਾ ਹੈਗਾ, ਕਿਉਂਕਿ ਉਹ ਆਪਾਂ ਟਾਈਮਲੀ ਬੀਜ ਲਈ, ਉਦੋਂ ਟੈਂਪਰੇਚਰ ਵੀ ਥੋੜ੍ਹਾ ਜਿਹਾ ਡਾਊਨ ਹੁੰਦਾ ਅਤੇ ਪਾਣੀ ਘੱਟ ਮੰਗਦੀ ਸ਼ੁਰੂ ਦੇ ਵਿੱਚ। ਅਤੇ ਲਾਸਟ 'ਤੇ ਜੇ ਅਚਾਰ ਕਿਸਾਨ ਵੀਰ ਅਚਾਰ ਬਾਰੇ ਪੁੱਛਣਗੇ ਤਾਂ ਉਹਦੇ ਬਾਰੇ ਵੀ ਜਾਣਕਾਰੀ ਦੇ ਦਿਆਂਗੇ, ਪਾਉਣ ਦਾ ਢੰਗ ਕੀ ਹੈ। ਫਿਰ ਜਿਹੜੇ ਕਿਸਾਨ ਵੀਰਾਂ ਨੇ ਅਚਾਰ ਪਾਇਆ ਪਿਛਲੀ ਵਾਰ, ਮੈਨੂੰ ਲੱਗਦਾ ਵੀ ਮੈਕਸੀਮਮ ਫਾਰਮਰ ਆ, ਕਿਉਂਕਿ ਡੇਅਰੀ ਫਾਰਮਰ ਉਹਨਾਂ ਨੂੰ ਤਾਂ ਤਜਰਬਾ ਹੁੰਦਾ, ਉਹਨਾਂ ਤੋਂ ਕਿਸੇ ਨੇ ਪੁੱਛ ਲਿਆ ਸਹੀ ਤਰੀਕੇ ਪਾਉਣ ਦਾ, ਉਹਨਾਂ ਨੇ ਵੀ ਪਾ ਲਿਆ। ਕਈ ਕਿਸਾਨ ਵੀਰਾਂ ਨੇ ਕੀ ਕੀਤਾ, ਅਚਾਰ ਪਾਇਆ, ਚੌਥੇ ਦਿਨ ਉਹਨੂੰ ਪਾਉਣ ਲੱਗ ਪਏ ਪਸ਼ੂਆਂ ਨੂੰ। ਸਾਈਲੇਜ ਬਣਾਉਣਾ ਜਿਹੜਾ ਬੜਾ ਟੈਕਨੀਕਲ ਕੰਮ ਆ। ਪਹਿਲਾਂ ਟੋਆ ਉਹਦਾ ਜਿਵੇਂ ਇੱਕ ਬਾਏ ਇੱਕ ਬਾਏ ਇੱਕ ਮੀਟਰ ਦਾ ਜੇ ਆਪਾਂ ਟੋਆ ਪੱਟ ਲਿਆ, ਉਹ 'ਚ ਪੰਜ ਛੇ ਕੁਇੰਟਲ ਜਿਹੜਾ ਹੈਗਾ ਅਚਾਰ ਬਣ ਜਾਂਦਾ ਤੁਹਾਡਾ, ਕੁਤਰਾ ਕਰਕੇ ਜਿਹੜਾ ਆਪਾਂ ਪਾਉਣਾ ਹੁੰਦਾ। ਮੋਇਸਚਰ ਦੇਖਣਾ ਹੁੰਦਾ, ਡਰਾਈ ਮੈਟਰ ਵੀ ਪੂਰੀ ਬਣ ਗਈ ਕਿ ਨਹੀਂ। ਜਿਵੇਂ ਮੱਕੀ ਦਾ ਆਪਾਂ ਪਾ ਲਿਆ, ਮੱਕੀ ਦਾ ਪੈ ਜਾਂਦਾ, ਜਮੀ ਦਾ ਆ ਸੋਰੀ ਚਰੀ ਦਾ ਪੈ ਜਾਂਦਾ, ਬਾਜਰੇ ਦਾ ਪੈ ਜਾਂਦਾ, ਗਿਨੀ ਘਾਹ ਦਾ ਪੈ ਜਾਂਦਾ ਅਚਾਰ ਜੇ ਆਪਾਂ ਪਾਉਣਾ ਹੋਵੇ ਤਾਂ ਵੱਖ ਵੱਖ ਸਟੇਜਾਂ 'ਤੇ ਪੈਂਦਾ। ਮੱਕੀ ਦੇ ਵਿੱਚ ਜਿਹੜਾ ਦੁੱਧ ਬਣਨਾ ਜਦੋਂ ਛੱਲੀਆਂ ਦੇ ਵਿੱਚ ਸ਼ੁਰੂ ਹੁੰਦਾ ਉਦੋਂ ਪੈਂਦਾ। ਜਦੋਂ ਆਪਾਂ ਕੁਤਰਾ ਕਰਦੇ ਉਹਨੂੰ ਮਰੋੜ ਕੇ ਹੱਥਾਂ 'ਚ ਵੇਖਣਾ ਹੁੰਦਾ ਵੀ ਇਹਦੇ ਵਿੱਚ ਸਿੱਲ ਤਾਂ ਨਹੀਂ ਜ਼ਿਆਦਾ, ਮੋਇਸਚਰ ਆ ਜਿਹੜਾ। ਅਤੇ ਆਪਣੇ ਕਈ ਵਾਰ ਮੱਕੀ ਨੁੱਚੜਦੀ ਹੁੰਦੀ, ਉਹਦਾ ਅਚਾਰ ਪਾ ਦਿੰਦੇ ਆ, ਬਿਲਕੁਲ ਗਲਤ। ਇਹਦੇ ਨਾਲ ਕੀ ਹੁੰਦਾ, ਕੁਆਲਿਟੀ ਖਰਾਬ। ਜੇ ਆਪਾਂ ਗਲਤ ਤਰੀਕੇ ਪਾ ਕੇ ਖਵਾਵਾਂਗੇ ਪਸ਼ੂ ਖਰਾਬ, ਅੱਗੇ ਦੁੱਧ ਦੀ ਕੁਆਲਿਟੀ ਵੀ ਖਰਾਬ। ਫਿਰ ਅਚਾਰ ਪਾਉਣਾ ਕੁਤਰਾ ਕਰਕੇ ਉਹਦੇ ਵਿੱਚ ਜਿਹੜਾ ਜਿਵੇਂ ਦਸ ਬਾਏ ਦਸ ਮੀਟਰ ਲੰਬਾ, ਤਿੰਨ ਮੀਟਰ ਚੌੜਾ, ਡੇਢ ਮੀਟਰ ਡੂੰਘਾ ਟੋਆ ਪੱਟ ਲਿਆ, ਉਹ 'ਚ ਸਾਢੇ ਤਿੰਨ ਸੌ ਚਾਰ ਸੌ ਕੁਇੰਟਲ ਜਿਹੜਾ ਹੈਗਾ ਅਚਾਰ ਤੁਹਾਡਾ ਪੈ ਜਾਂਦਾ। ਪਸ਼ੂਆਂ ਦੇ ਹਿਸਾਬ ਨਾਲ ਤੁਸੀਂ ਗਿਣਤੀ ਦੇ ਹਿਸਾਬ ਨਾਲ ਪਾ ਸਕਦੇ ਆ। ਅਤੇ ਉਹਦੇ ਵਿੱਚ ਫਿਰ ਕੀ ਹੁੰਦਾ ਕਿ ਉਹਦੀਆਂ ਤਹਿਆਂ ਵਿਛਾ ਵਿਛਾ ਕੇ ਆਪਾਂ ਨੱਪੀ ਜਾਣਾ ਟਰੈਕਟਰ ਨਾਲ ਜਾਂ ਬਲਦਾਂ ਨਾਲ ਜਿਹੜਾ ਹੈਗਾ ਪੂਰਾ ਨੱਪ ਨੱਪ ਕੇ ਨੱਪ ਨੱਪ ਕੇ, ਫਿਰ ਉਹਨੂੰ ਉੱਤੋਂ ਜਿਹੜਾ ਹੈਗਾ ਪਲਾਸਟਿਕ ਦੀ ਸ਼ੀਟ ਨਾਲ ਢੱਕ ਕੇ ਗਿੱਲੀ ਮਿੱਟੀ ਦੇ ਗੋਹੇ ਦਾ ਉੱਤੇ ਲੇਪ ਕਰਨਾ ਹੁੰਦਾ। ਜੇ ਉਹ 'ਚ ਵੀ ਤਰੇੜ ਆ ਜੇ ਨਾ ਕਿਸਾਨ ਵੀਰੋ, ਉਹਨੂੰ ਵੀ ਆਪਾਂ ਦੁਬਾਰਾ ਬੰਦ ਕਰਨਾ ਹੁੰਦਾ। ਪੰਤਾਲੀ ਦਿਨ ਆਪਾਂ ਇਸ ਚੀਜ਼ ਨੂੰ ਖੋਲ੍ਹਣਾ ਨਹੀਂ ਹੈ, ਪੰਤਾਲੀ ਦਿਨ ਬਾਅਦ ਫੇਰ ਖੋਲ੍ਹਣਾ। ਅਤੇ ਜਦੋਂ ਆਪਾਂ ਜਿੰਨਾ ਕੁ ਅਚਾਰ ਕੱਢਣਾ ਉਹ ਕੱਢ ਲਿਆ, ਉਦੋਂ ਬਾਅਦ ਜਦੋਂ ਆਪਾਂ ਉਹਨੂੰ ਫੇਰ ਬੰਦ ਕਰ ਦੇਣਾ ਚੰਗੀ ਤਰ੍ਹਾਂ ਵੀ ਹਵਾ ਨਾ ਵਿੱਚ ਪਵੇ, ਫੇਰ ਇਹਦੀ ਕੁਆਲਿਟੀ ਮੇਨਟੇਨ ਰਹਿੰਦੀ ਹੈ ਅਤੇ ਲੰਮਾ ਸਮਾਂ ਆਪਾਂ ਵਰਤ ਸਕਦੇ ਹਾਂ। ਕਿਸਾਨ ਵੀਰਾਂ ਨੇ ਮੇਰੇ ਦੇਖਣ 'ਚ ਆਇਆ, ਕਈ ਕਿਸਾਨ ਵੀਰਾਂ ਨੇ ਪਹਿਲਾਂ ਹੀ ਮੂੰਹ ਖੁੱਲ੍ਹਾ ਛੱਡੀ ਫਿਰਦੇ ਸੀਗੇ, ਆਪਾਂ ਪਰਸੋਂ ਚੌਥੇ ਨੂੰ ਅਚਾਰ ਪਾਉਣ ਲੱਗ ਪੈਣਾ। ਬਹੁਤ ਗਲਤ ਗੱਲ ਹੈ, ਇਹ ਆਪਣੇ ਫਾਇਦੇ ਦੀ ਗੱਲ ਨਹੀਂ ਹੈ, ਨੁਕਸਾਨ ਦੀ ਗੱਲ ਹੈ। ਡੇਅਰੀ ਫਾਰਮਰ ਜਾਂ ਜਿਨ੍ਹਾਂ ਨੇ ਵਾਧੂ ਪਸ਼ੂ ਰੱਖੇ ਆ, ਉਹ ਮੱਕੀ ਦੀ ਬਿਜਾਈ ਕਰਨ। ਉਹ ਵੀ ਮੱਕੀ ਦੀ ਬਿਜਾਈ ਜਿਹੜੀ ਬਹਾਰ ਰੁੱਤ ਦੀ ਹੈ, ਫਰਵਰੀ ਦੇ ਵਿੱਚ ਜਿਹੜੀ ਬੀਜੀ ਜਾਂਦੀ ਹੈ ਮੱਕੀ, ਅਤੇ ਜਦੋਂ ਉਹਦਾ ਦੁੱਧ ਦਾ ਭਰਨਾ ਸ਼ੁਰੂ, ਮੰਨ ਮੰਨ ਕੇ ਚੱਲੋ ਜਿੰਨੇ ਦਿਨ 'ਤੇ ਵੀ ਆ ਉਹ, ਅੱਸੀ ਦਿਨ 'ਤੇ ਤਿਆਰ ਹੋ ਗਈ, ਨੱਬੇ 'ਤੇ ਹੋ ਗਈ, ਪਚਾਨਵੇਂ 'ਤੇ ਹੋ ਗਈ, ਉਦੋਂ ਫਿਰ ਵੱਢ ਕੇ ਉਹਦਾ ਜਿਹੜਾ ਸਾਈਲੇਜ ਬਣਾਇਆ ਜਾਂਦਾ। ਇਹ ਆਪਣੇ ਫਾਇਦੇ 'ਚ ਨਹੀਂ ਹੈ। ਇੱਦੂ ਬਿਨਾਂ ਮੂੰਗੀ ਬੀਜੋ, ਰਵਾਂ ਬੀਜੋ, ਹਰੀ ਖਾਦ ਤੁਸੀਂ ਜੰਤਰ ਬੀਜ ਸਕਦੇ, ਮੂੰਗੀ ਬੀਜ ਲਓ, ਹਰੀ ਖਾਦ ਤਾਂ ਆਪਣੀ ਹੈਗੀ ਹੈਗੀ, ਜੇ ਮੀਂਹਾਂ ਤੋਂ ਬਚ ਗਈ ਤਾਂ ਆਪਣੇ ਜਿਹੜੇ ਚਾਰ ਪੈਸੇ ਵੀ ਵੱਟੇ ਜਾਣਗੇ। ਜਾਂ ਤੁਸੀਂ ਖੇਤ ਨੂੰ ਖਾਲੀ ਛੱਡ ਲਓ, ਜਾਂ ਤੁਸੀਂ ਉਹਦੇ ਵਿੱਚ ਜੰਤਰ ਬੀਜ ਲਓ, ਜਾਂ ਤੁਸੀਂ ਉਹਦੇ ਵਿੱਚ ਰਵਾਂ ਬੀਜ ਲਓ, ਸਣ ਬੀਜ ਲਓ, ਗਵਾਰਾ ਗਵਾਰੀ ਬੀਜ ਲਓ, ਇਹ ਤੁਹਾਡੀ ਮਰਜ਼ੀ ਹੈ। ਸੋ ਬੇਨਤੀ ਆ ਕਿ ਬਿਨਾਂ ਜ਼ਰੂਰਤ ਤੋਂ ਵਾਧੂ ਮੱਕੀ ਦਾ ਜਿਹੜਾ ਖਰਚੇ ਵਾਲਾ ਕੰਮ ਨਾ ਕਰੀਏ। ਆਪਣੇ ਖਰਚਾ ਅਤੇ ਖਰਚਾ ਮੱਕੀ 'ਤੇ ਵੀ ਹੋ ਜਾਣਾ, ਪਸ਼ੂ ਆਪਣੇ ਓਨੇ ਕੁ ਹੁੰਦੇ, ਹਰਾ ਚਾਰਾ ਤਾਜ਼ਾ ਪਾਓ, ਚੰਗੀ ਕੁਆਲਿਟੀ ਦਾ ਦੁੱਧ ਪੀਓ। ਡੇਅਰੀ ਫਾਰਮਰਾਂ ਦੀ ਜ਼ਰੂਰਤ ਹੁੰਦੀ ਆ, ਉਹ ਅਚਾਰ ਪਾਉਣ ਅਤੇ ਅਗਲੀ ਫਸਲ ਦਾ ਵੀ ਆਪਣਾ ਖਰਚਾ ਜਿਹੜਾ ਹੈਗਾ, ਜਦੋਂ ਮੱਕੀ ਵਿੱਚੋਂ ਤੱਤ ਕੱਢ ਲੈਂਦੀ ਤਾਂ ਹੰਭ ਜਾਂਦਾ, ਅਗਲੀ ਫਸਲ ਵੀ ਨਹੀਂ ਛੇਤੀ ਚੱਲਦੀ, ਉਹਦਾ ਵੀ ਖਰਚਾ ਹੁੰਦਾ, ਅਤੇ ਉਦੋਂ ਥਾਂ 'ਤੇ ਦਾਲਾਂ ਵਗੈਰਾ ਬੀਜੀਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰ।